ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ 24। ਤਾਂ ਕਿਸਾਨ ਵੀਰਾਂ ਨੇ ਸਿੱਧੀ ਬਿਜਾਈ ਸ਼ੁਰੂ ਕਰ ਦਿੱਤੀ ਹੈ ਝੋਨੇ ਦੀ। ਲਾਈਵ ਫਾਜ਼ਿਲਕਾ 24 ਦੀ ਟੀਮ ਨੇ ਕਿਸਾਨਾਂ ਨਾਲ ਖੇਤ ਵਿੱਚ ਜਾ ਕੇ ਕੀਤੀ ਗੱਲਬਾਤ। ਜਦੋਂ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ ਇਸ ਬਾਬਤ, ਤਾਂ ਕਿਸਾਨਾਂ ਨੇ ਇਸ ਦੇ ਫਾਇਦੇ ਔਰ ਨੁਕਸਾਨ ਲਾਈਵ ਫਾਜ਼ਿਲਕਾ 24 ਟੀਮ ਨੂੰ ਦੱਸੇ। ਝੋਨੇ ਦੀ ਸਿੱਧੀ ਬਿਜਾਈ ਕਰਨ ਦੇ ਕਿਸਾਨਾਂ ਨੇ ਸਾਨੂੰ ਫਾਇਦੇ ਦੱਸੇ। ਪਾਣੀ ਦੀ ਲਾਗਤ ਘੱਟ ਹੁੰਦੀ ਹੈ, ਬਿਜਲੀ ਦੀ ਲਾਗਤ ਘੱਟ ਹੁੰਦੀ ਹੈ, ਖਾਦ ਸਪਰੇਅ ਦੀ ਵੀ ਲਾਗਤ ਇਸ ਸਿੱਧੀ ਬਿਜਾਈ ਨਾਲ ਘੱਟ ਹੁੰਦੀ ਹੈ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਪਿੰਡ ਕਿਹੜਾ ਆਪਣਾ ਤੇ ਪੈਲੀ ਆਪਣੀ ਕਿਹੜੇ ਪਿੰਡ 'ਚ ਪੈਂਦੀ ਹੈ?
ਮੇਰਾ ਨਾਮ ਦੇਸਰਾਜ ਜੀ, ਪਿੰਡ ਸਾਡਾ Ladhuka, ਜ਼ਮੀਨ ਜਿਹੜੀ ਗ੍ਰਾਮ ਰਸੂਲ 'ਚ ਪੈਂਦੀ ਹੈ ਜੀ।
ਤਾਂ ਤੁਸੀਂ ਸਿੱਧੀ ਬਿਜਾਈ ਕਰ ਰਹੇ ਹੋ ਜੀ, ਕਿਹੜੀ ਵੈਰਾਈਟੀ ਬੀਜ ਰਹੇ ਹੋ ਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਬੀਜਦੇ ਨੂੰ ਜੀ?
ਸਾਨੂੰ ਜੀ ਇਸ ਟਾਈਮ ਅਸੀਂ 1121 ਦੀ ਜਿਹੜੀ ਇਹ ਬਿਜਾਈ ਕਰ ਰਹੇ ਹਾਂ, ਸਾਨੂੰ ਘੱਟ ਤੋਂ ਘੱਟ 3-4 ਸਾਲ ਹੋ ਗਏ ਜੀ ਬਿਜਾਈ ਨੂੰ। ਬਹੁਤ ਵਧੀਆ ਬੈਨੀਫਿਟ ਸਾਨੂੰ ਬਹੁਤ ਵਧੀਆ ਮਿਲਿਆ ਜੀ। ਇੱਕ ਤਾਂ ਟਰੈਕਟਰ ਦਾ ਸੰਦ, ਸਭ ਚੀਜ਼ ਤੋਂ ਵਧੀਆ, ਫੱਡ ਤੋਂ ਬਹੁਤ ਇਹਦਾ ਸਾਨੂੰ ਫਾਇਦਾ ਮਿਲਿਆ ਜੀ।
ਫੱਡ ਫੁੱਡ ਨਹੀਂ ਕਰਨਾ ਪੈਂਦਾ ਸਿੱਧੀ ਬਿਜਾਈ ਦਾ, ਲੇਬਰ ਦੀ ਕਮੀ ਨਹੀਂ।
ਪਾਣੀ ਦਾ ਕਿਵੇਂ ਜੀ, ਪਾਣੀ ਦਾ?
ਪਾਣੀ ਜੀ ਪਾਣੀ ਦੂਸਰੇ ਨਾਲ ਬਹੁਤ ਘੱਟ ਹੈ ਜੀ, ਬਹੁਤ ਫਰਕ ਹੈ ਜੀ ਇਹਦਾ।
ਘੱਟ ਪੀਂਦੀ ਹੈ ਕਿ ਜ਼ਿਆਦਾ?
ਹੈਗਾ ਫਰਕ ਹੈਗਾ ਇਹਦਾ ਬਹੁਤ।
ਹਾਂਜੀ।
ਇਹਦਾ ਟੈਨਸ਼ਨ ਕੋਈ ਨਹੀਂ।
ਤੇ ਨਦੀਨ ਕਹਿੰਦੇ ਬਹੁਤ ਜ਼ਿਆਦਾ ਹੁੰਦੇ ਆ ਜੀ ਸਿੱਧੀ ਬਿਜਾਈ ਦੇ ਵਿੱਚ।
ਨਹੀਂ ਜੀ, ਕੋਈ ਨਦੀਨ ਨਹੀਂ ਹੁੰਦਾ ਜੀ ਇਹਦੀ। ਪੂਰੇ ਟਾਈਮ ਤੇ ਆਪਾਂ ਇਹਦੀ ਸਾਂਭ ਸੰਭਾਲ ਕਰੀਏ, ਕੋਈ ਨਦੀਨ ਨਹੀਂ ਹੁੰਦਾ। ਤਾਂ ਸਾਨੂੰ ਤਾਂ 3-4 ਸਾਲ ਹੋ ਗਏ ਜੀ ਕਰਦਿਆਂ ਨੂੰ, ਕੋਈ ਨਦੀਨ ਨਾਸ਼ ਕਦੇ ਨਹੀਂ ਹੋਇਆ।
ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਬਿਜਾਈ ਬਾਰੇ?
ਕਿਸਾਨ ਨੂੰ ਤਾਂ ਅਸੀਂ ਇਹੀ ਕਹਾਂਗੇ ਜੀ, ਸਿੱਧੀ ਬਿਜਾਈ ਕਰੋ, ਇਹਦਾ ਫਾਇਦਾ ਆਪਾਂ ਨੂੰ। ਮਜ਼ਦੂਰ ਬੜਾ ਔਖਾ ਹੈਗਾ, ਮਜ਼ਦੂਰੀ ਨਹੀਂ ਮਿਲਦੀ ਆਪਾਂ ਨੂੰ, ਲੇਬਰ ਬੜੀ ਔਖੀ ਹੈਗੀ ਏ। ਸਿੱਧੀ ਬਿਜਾਈ ਕਰੋ, ਆਪਾਂ ਨੂੰ ਫਾਇਦਾ ਹੈ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਸੰਦੀਪ ਕੁਮਾਰ, ਸੰਦੀਪ ਕੁਮਾਰ।
ਸਿੱਧੀ ਬਿਜਾਈ ਤੁਸੀਂ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਿੱਧੀ ਬਿਜਾਈ ਵਧੀਆ ਭਾਈ, ਇਹੀ ਕਹਿਣਾ ਚਾਹੁੰਦੇ ਹਾਂ ਵੀ ਚੰਗੀ ਹੈਗੀ ਹੈ, ਪਾਣੀ ਦੀ ਬਚਤ ਹੈਗੀ ਹੈ, ਇੱਕ ਲੇਬਰ ਦੀ ਕਮੀ ਨਹੀਂ ਰਹਿੰਦੀ, ਫਿਰ ਲੇਬਰ ਲੂਬਰ ਬਹੁਤ ਔਖੀ ਮਿਲਦੀ ਹੈ, ਇਸ ਕਰਕੇ ਫਿਰ ਸਿੱਧੀ ਬਿਜਾਈ ਕਰ ਰਹੇ ਹਾਂ।
ਲਾਈਟ ਪੂਰੀ ਆ ਰਹੀ ਹੈ ਇਸ ਟਾਈਮ?
ਲਾਈਟ ਅਸੀਂ ਤਾਂ ਖੇਤ ਆਪਣਾ ਹੈ ਵੀ ਪਿੱਛੇ ਤਾਂ ਲਾਈਟ ਪੂਰੀ ਚੱਲਦੀ ਰਹੀ, ਜਿਹੜੇ ਪਿਛਲੇ ਖੇਤ ਆਪਣੇ ਹੈਗੇ ਨੇ, ਕੱਲ੍ਹ ਫੁੱਲ ਚੱਲੀ ਹੈ। ਹੁਣ ਅੱਜ ਇੱਥੇ ਖੰਭਾ ਡਿੱਗਿਆ ਪਿਆ, ਉਹਦਾ ਅੱਗੇ ਆਏ ਸੀ ਬਿਜਲੀ ਬੋਰਡ ਦੇ ਮੁਲਾਜ਼ਮ, ਉਹ ਕਹਿੰਦੇ ਕਰਕੇ ਸੈੱਟ ਤੇ ਲਾਈਟ ਚਲਾ ਦਿੰਦੇ ਹਾਂ ਅਸੀਂ।
ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਸਿੱਧੀ ਬਿਜਾਈ ਕਰਦੇ ਨੂੰ?
3-4 ਸਾਲ ਹੋ ਗਏ ਜੀ।
ਵਧੀਆ ਝਾੜ ਆ ਰਿਹਾ ਜੀ?
ਵਧੀਆ ਵਧੀਆ ਜੀ, ਵਧੀਆ। ਪਿਛਲੇ ਸਾਲ ਤਾਂ ਵੈਸੇ ਡੁੱਬ ਗਿਆ ਸੀ ਇੱਥੇ ਝੋਨਾ, ਦਰਿਆ ਦਾ ਪਾਣੀ ਆ ਗਿਆ ਸੀ।
ਖਾਦ ਉਨੀ ਪੈਂਦੀ ਜਿੰਨੀ ਦੂਸਰੇ ਤੇ ਪੈਂਦੀ ਹੈ, ਕਹਿੰਦੇ ਘੱਟ ਪੈਂਦੀ ਹੈ?
ਓਨੀ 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 ਖਾਦ ਪੈਂਦੀ ਜੀ।
ਪਾਣੀ ਦੀ ਲਾਗਤ ਘੱਟ?
ਪਾਣੀ ਦੀ ਲਾਗਤ ਘੱਟ ਹੈ ਜੀ, ਕਈ ਵਾਰੀ ਨਾ ਵੀ ਲਾਈਏ ਸਰ ਜਾਂਦਾ ਤੇ ਉਹ ਤਾਂ ਰੋਜ਼ ਲਾਉਣਾ ਪੈਂਦਾ ਲੇਬਰ ਵਾਲੇ ਉਹਨਾਂ ਨੂੰ ਪਾਣੀ।
ਵੀਰ ਜੀ, ਸਾਡੇ ਚੈਨਲ ਨੂੰ ਲਾਈਕ ਤੇ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਹੋ ਜਿਹੀਆਂ ਖਬਰਾਂ ਲਗਾਉਣ ਲਈ ਸਾਡੇ ਨਾਲ ਸੰਪਰਕ ਕਰੋ। ਧੰਨਵਾਦ ਜੀ।